ਪਿਆਂਚ ਲੈਂਦੀ ਹੈ ਸਭ ਤੋਂ ਵੱਡੀ ਗੱਲ ਤਾਂ ਐਮਪੀ ਲੈਡ ਫੰਡ ਸਾਡਾ ਇਨਾ ਕੋਲੇ 2.5 ਕਰੋੜ ਰੁਪਇਆ ਪਿਆ ਹੈ ਪਿਛਲੇ ਸਾਲ ਦਾ ਕਮਿਸ਼ਨਰ ਸਾਹਿਬ ਤੇ ਉਹਨਾਂ ਦੀ ਟੀਮ ਉਹਨੂੰ ਲੋਨ ਵਿੱਚ ਅਸਫਲ ਰਹੀ ਹੈ ਜਿਹੜਾ ਕਿ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਵਾਜਾ ਮਾਰੀਆਂ ਹੋਰੇ ਬਾਰੇ ਗੱਲ ਕੀਤੀ तमाम ਕੌਂਸਲਰ ਸਹਿਬਾਨਾਂ ਨੇ ਆਪਣੀ ਆਪਣੀ ਗੱਲ ਰੱਖੀ ਜਿਸ ਪ੍ਰਕਾਰ ਦਾ ਵਿਤਕਰਾ ਹੋ ਰਿਹਾ ਹੈ ਜਿਹੜਾ 1.5 ਕਰੋੜ ਰੁਪਇਆ ਉਹਨਾਂ ਨੂੰ ਮਿਲਦਾ ਹੈ ਉਹ 1.5 ਕਰੋੜ ਰੁਪਇਆ ਉਹਨਾਂ ਨੂੰ ਲੋਨ ਨਹੀਂ ਦਿੱਤਾ ਜਾ ਰਿਹਾ ਉਹ ਐਮਐਲਏ ਲਾਉਂਦੇ ਆ ਜਾਂ ਹਾਰੇ ਹੋਏ ਕਾਉਂਸਲਰ ਲੋਨ ਦੀ ਕੋਸ਼ਿਸ਼ ਕਰਦੇ ਆ ਜਿਹੜੇ ਅਸੀਂ ਆਖਿਆ ਵੀ ਇਹ ਸਾਡੇ ਅਧਿਕਾਰ ਹੈ ਇਹ ਇਹ ਸਾਡਾ ਜਿੱਤਿਆ ਹੋਇਆ ਕਾਉਂਸਲਰ ਲਾਏਗਾ ਜੀ ਲਾਈਟਸ ਦਾ ਮਸਲਾ ਜਿਹੜੀ ਚੀਜ਼ ਆਉਂਦੀ ਹੈ ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਹਾਰੇ ਕਾਉਂਸਲਰ ਜਾਂ ਐਮਐਲਏ ਸਾਹਿਬਾਨੋਂ ਦੇ ਚਾਕਿ ਉਹ ਸਾਡੇ ਮਿਊਨਿਸਪਲ ਕਾਉਂਸਲਰ ਦਾ ਅਧਿਕਾਰ ਹੈ ਨੰਬਰਦਾਰ ਰੱਖਣਾ ਹੈ ਬੀਟਾਂ ਬਹੁਤ ਖਾਲੀ ਪਈਆਂ ਸਫਾਈ ਸ਼ਹਿਰ ਸਾਡੇ ਦੇ ਹਾਲਾਤ ਇਸ ਕਰਕੇ ਮਾੜੇ ਆ ਇਸ ਕਰਕੇ ਸਾਡੇ ਸ਼ਹਿਰ ਗੰਦਗੀ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਤਾਂ ਜੋ ਸਰਕਾਰ ਔਰ ਕਮਿਸ਼ਨੇਟ ਮੁਕੰਮਲ ਤੌਰ ਤੇ ਫੇਲ ਹੋ ਗਈ ਉਹ ਖਾਲੀ ਪਈਆਂ ਫਿਰ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਕੰਮ ਕਿੱਥੇ ਕਰਦੇ ਆ ਬੰਦੇ ਕਾਗਜ਼ਾ 'ਚ ਉਹ ਇੱਥੇ ਐ ਫਿਰ ਇਹਦੀ ਇੱਕ ਗੱਲ ਆਈ ਕਿ ਆਊਟਸੋਰਸ ਤੇ ਜਿਹੜੇ ਬੰਦੇ ਰੱਖੇ ਜਾ ਰਹੇ ਆ ਕੁਝ ਆਫੀਸਰ 1.5 ਲੱਖ ਰੁਪਿਆ ਉਹਨਾਂ ਤੋਂ ਲੈ ਰਹੇ ਗਰੀਬ ਬੰਦਿਆਂ ਤੋਂ ਉਰੇ ਬਾਰੇ ਵੀ ਅਸੀਂ ਆਉਣ ਵਾਲੇ ਦਿਨਾਂ ਚ ਵਿਜੀਲੈਂਸ ਕੋਲੇ ਜਾਵਾਂਗੇ ਸ਼ਿਕਾਇਤ ਦਿਆਂਗੇ ਕਿ ਕੌਣ ਜਿਹੜਾ ਅਫਸਰ ਆ 1.5 ਲੱਖ ਰੁਪਿਆ ਲੈ ਕੇ ਉਹ ਬੰਦੇ ਰੱਖੇ ਜਾ ਰਹੇ ਜੀ ਐਸੀ ਵੀ ਇੱਕ ਗੱਲ ਹੋਈ ਕਿ ਬਹੁਤ ਸਾਰੇ ਬੰਦੇ ਕਾਗਜ਼ਾਂ ਚ ਕੰਮ ਕਰ ਰਹੇ ਸਫਾਈ ਲੇਕਿਨ ਉਹ ਕਾਗਜ਼ਾਂ ਚ ਨਹੀਂ ਉਹਨਾਂ ਦੀਆਂ ਥਿਰਖਾਵਾਂ ਜਿਹੜੇ ਐ ਉਹ ਮਾਨਜੋਗ ਜਿਹੜੇ ਛੋਟੇ ਛੋਟੇ ਅਫਸਰ ਸਹਿਬਾਨ ਐ ਉਹ ਲੈ ਕੇ ਜਾ ਰਹੇ ਇਦਾਂ ਦੀ ਵੀ ਗੱਲ ਆਈ ਕਿ ਟਰੈਕਟਰ ਕਈ ਜਗ੍ਹਾ ਤੇ ਟਰੈਕਟਰ ਮਿਸਿੰਗ ਆ ਕਈ ਜਗ੍ਹਾ ਤੇ ਪਾਣੀ ਦੀਆਂ ਟੈਂਕੀਆਂ ਮਿਸਿੰਗ ਐ ਕਈਆਂ ਤੇ ਟ੍ਰਾਲੀਜ਼ ਨਹੀਂ ਸੀਗਾ ਅਸੀਂ ਆਖਿਆ ਉਹਨਾਂ ਆਰਟੀਆਈ ਪਾ ਕੇ ਇਹਦਾ ਵੇਰਵਾ ਲਿਆ ਜਾ ਸਕਦਾ ਹੈ ਫਿਰ ਇਹ ਵੀ ਗੱਲ ਆਈ ਕਿ ਪੈਚ ਵਰਕ ਹੋ ਰਿਹਾ ਅਸੀਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ ਸਾਡੇ ਕੌਂਸਲਰ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਪੈਚ ਵਰਕ ਕਿੱਥੇ ਹੋ ਰਿਹਾ ਸੋ ਅਸੀਂ ਆਖਿਆ ਆਰਟੀਆਈ ਦਿਓ ਸਾਨੂੰ ਇਨਫੋਰਮੇਸ਼ਨ ਦਿਓ ਕਿ ਪੈਚ ਵਰਕ ਹੋ ਕਿੱਥੇ ਰਿਹਾ ਜੀ ਇਹ ਵੀ ਇੱਕ ਇਨਫੋਰਮੇਸ਼ਨ ਆਈ ਕਿ ਬਹੁਤ ਸਾਰੇ ਡਰਾਈਵਰ ਹੈ ਜਿਹੜੇ ਉਹ ਐਮ.ਐਲ.ਏ ਸਾਬਾਨਾ ਦੇ ਘਰੇ ਕੰਮ ਕਰ ਰਹੇ ਉਹਨਾਂ ਦੀਆਂ ਗੱਡੀਆਂ ਡਰਾਈਵ ਕਰ ਰਹੇ ਆ ਮੈਂ মিডিਆ ਨੂੰ ਵੀ ਬੇਨਤੀ ਕਰਾਂਗਾ ਕਿ ਜ਼ਰਾ ਚੈੱਕ ਕਰ ਲਓ ਇਹ ਇਨਫਰਮੇਸ਼ਨ ਹੈ ਅੰਦਰਲੀ ਕਿ ਡਰਾਈਵਰ ਖਾਤੇ 'ਚ ਇੱਥੇ ਐ ਲੇਕਿਨ ਉਹ ਅਫਸਰਾਂ ਦੀ ਡਰਾਈਵਿੰਗ ਕਰ ਰਿਹਾ ਹੈ ਤੇ ਉਹ ਐਮਐਲਏ ਦੀਆਂ ਗੱਡੀਆਂ ਚਲਾ ਰਿਹਾ ਇੰਨਾ ਸਾਰੇ ਇਸ਼ੂਸ ਤੇ ਅਸੀਂ ਇਹ ਆਖਿਆ ਵੀ ਸਾਨੂੰ ਅਗਲੇ ਮਹੀਨੇ ਤੱਕ ਨਿਚੋੜ ਦਿਓ ਸਾਡਾ ਹੱਕ ਨਾ ਤੁਸੀਂ ਸਾਡੀ ਫਾਈਲ ਨੂੰ ਹੰ ਦੇਖੀ ਕਰ ਦਿੱਤਾ ਜਾਂਦਾ ਤੁਸੀਂ ਪੁੱਛਦੇ ਨਹੀਂ ਸਾਡੀ ਫਾਈਲ ਕਿੱਥੇ ਸਿੱਟਦੇ ਹੋ ਉਹ ਅਸੀਂ ਆਖਿਆ ਕੋਈ ਨੈਟਵਰਕ ਬਣਾਓ ਤਾਂ ਜੋ ਇੱਕ ਕੋਆਰਡੀਨੇਸ਼ਨ ਬਣਿਆ ਰਹੇ ਨਾਲੀ ਅਸੀਂ ਕੁਝ ਚੀਜ਼ਾਂ ਦੀ ਆਰਟੀਆਈ ਪਾਵਾਂਗੇ ਔਰ ਲੜਾਈ ਲੜਾਂਗੇ ਹਰ ਮਹੀਨੇ ਅਸੀਂ ਕਾਉਂਸਲਰ ਸਹਿਬਾਨ ਇੱਥੇ ਇਕੱਠੇ ਹੋਵਾਂਗੇ ਜੀ 30 ਤਰੀਕ ਨੂੰ ਯਾਨੀ ਕਿ ਸ਼ੁੱਕਰਵਾਰ ਨੂੰ ਇਹਨਾਂ ਨਾਲ ਗੱਲਬਾਤ ਕਰਾਂਗੇ ਜੇ ਮੁੱਦਿਆਂ ਤੇ ਇਹਨਾਂ ਨੇ ਕੰਮ ਨਹੀਂ ਕੀਤਾ ਸ਼ਹਿਰ ਦੀ ਸਫਾਈ ਨੂੰ ਲੈ ਕੇ ਬਹੁਤ ਲੜਾਈ ਹੋਈ ਹ ਹਰ ਕਾਉਂਸਲਰ ਦਾ ਇਹ ਮੁੱਦਾ ਹੈ ਕਿ ਸ਼ਹਿਰ ਜੋ ਸਫਾਈ ਨਹੀਂ ਹੈ ਜੈਟਿੰਗ ਮਸ਼ੀਨ ਨਹੀਂ ਹੈ ਬੰਦੇ ਨਹੀਂ ਹੈ ਦੱਸੋ ਕਿੱਥੇ ਹੈ ਸੋ ਇਸ ਗੱਲ ਤੇ ਕਿਉਂਕਿ ਉਹ ਜਿਹੜੇ ਬੰਦੇ ਆ ਉਹ ਇਹਨਾਂ ਦੇ ਅਫਸਰਾਂ ਤੇ ਐਮਐਲਏ ਦੇ ਘਰਾਂ 'ਚ ਕੰਮ ਕਰ ਰਹੇ ਆ ਪਾਰਕ ਵਿੱਚ ਕੋਈ ਕੰਮ ਨਹੀਂ ਕਰ ਰਿਹਾ ਸੋ ਇਸ ਕਰਕੇ ਅਸੀਂ ਕਿਹਾ ਕਿ ਅਸੀਂ ਤੁਹਾਡਾ ਅੰਦੋਲਨ ਵੀ ਕਰਾਂਗੇ ਤੁਹਾਡੇ ਨਾਲ ਲੜਾਈ ਵੀ ਲੜਾਂਗੇ ਮੰਨ ਸਮਝੋ ਕਿ ਤੁਸੀਂ ਸਾਡੇ ਅਧਿਕਾਰ ਖੋਲੋ ਸੋ ਮੈਨੂੰ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ ਜੋ ਹੋ ਗਿਆ ਸੋ ਹੋ ਗਿਆ ਅਸੀਂ ਆਉਣ ਵਾਲੇ ਦਿਨਾਂ ਚ ਪੂਰੇ ਕੌਂਸਲਰ ਸਾਭਾ ਦੀ ਸੈਟੀਸਫੈਕਸ਼ਨ ਤੇ ਤਵੱਜੋ ਦੇਵਾਂਗੇ ਉਹਨਾਂ ਦੇ ਅਧਿਕਾਰਾਂ ਦੀ ਦੁਰਵਰਤੋਂ ਕਿਸੇ ਨੂੰ ਨਹੀਂ ਕਰਨ ਲਿਆਂਗੇ ਵੀ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ ਜਾਂ ਕੋਈ ਹਾਰੇ ਆਏ ਹਾਂ ਕੌਂਸਲਰ ਪ੍ਰਿੰਸਪ ਕਾਂਗਰਸ ਦੇ ਕੌਂਸਲਰਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਤੁਸੀਂ ਆਏ ਪਿਛਲੇ ਦਿਨਾਂ ਵਿੱਚ ਕਾਂਗਰਸੀ ਕੌਂਸਲਰ ਦੇ ਪਤੀ ਦੇ ਨਾਲ ਮਾਮਲਾ ਦਰਜ ਹੋਇਆ ਉਸ ਨੂੰ ਲੈ ਕੇ ਕਿਸੇ ਅਸੀਂ 302 ਦਾ ਸੁਣੋ 302 ਨਹੀਂ ਉਹ 307 ਦਾ ਮੁਕੱਦਮਾ ਸੀ ਅਸੀਂ ਅੰਦਰ ਔਰੇ ਪਿੱਛੇ ਸਾਰੇ ਜਾਣਿਆਂ ਨੇ ਇਹ ਗੱਲ ਮੈਂ ਖੜੇ ਹੋ ਕੇ ਇਹ ਕਮਿਸ਼ਨਰ ਨੂੰ ਕਿਹਾ ਕਿ ਇਸ ਤਰ੍ਹਾਂ ਦੀ ਘਟਨਾ ਕਰਮ ਨਹੀਂ ਹੋਣਾ ਚਾਹੀਦਾ ਇਹ ਤੁਸੀਂ ਗਲਤ ਕੀਤਾ ਹੈ ਜੇ ਇਸ ਤਰ੍ਹਾਂ ਕਰੋਗੇ ਤਾਂ ਅਸੀਂ ਇਹ ਬਿਲਕੁਲ ਸਹਿਣ ਨਹੀਂ ਕਰਾਂਗੇ ਜੀ ਤੋ ਗਾਦੋ ਵਿਸ਼ਵਾਸ ਚ ਪਾਇਆ ਗਿਆ ਇਨ ਪ੍ਰੈਜ਼ੈਂਸ ਆਫ ਆਲ ਦਾ ਕਾਉਂਸਲਰ ਐਮ ਐਲ ਏ ਕਿ ਅਸੀਂ ਗਾਦੋ ਇਹੋ ਜੀ ਘਟਨਾ ਨਾ ਹੋਵੇ ਉਹ ਰਿਆਸਤੇ ਪੂਰੇ ਅਸੀਂ ਚੁੱਕਨੇ ਰਵਾਂਗੇ ਇਸ ਤਰ੍ਹਾਂ ਦੀ ਕੋਈ ਘਟਨਾ ਹੋਗੀ ਇਹ ਅੰਦਰ ਗੱਲ ਰਾਜਾ ਵੜਿੰਗ ਨੇ ਆਪ ਚੱਕੀ ਜੀ ਵੜਿੰਗ ਸਾਹਿਬ ਗੱਲ ਕਰੀਏ ਹਾਊਸ ਮੀਟਿੰਗ ਦੇ ਦੌਰਾਨ ਜਿਹੜੇ ਤੁਹਾਡੇ ਕੌਂਸਲ ਸੀਗੇ ਉਹਨਾਂ ਵੱਲੋਂ ਜਿਹੜੇ ਭ੍ਰਿਸ਼ਟਾਚਾਰ ਦੇ ਰੋਪ ਲਾਏ ਅਫਸਰਾਂ ਦੇ ਉੱਪਰ ਉਹਨੂੰ ਕਿਸ ਤਰ੍ਹਾਂ ਇਹ ਦੇ ਦੋ ਯੂ ਸੀ ਦੇਖੋ ਭਾਈ ਹਰ ਚੀਜ਼ ਵਿਦਨ ਪ੍ਰੂਫ ਜੀ ਮੈਂ ਇਹ ਗੱਲ ਕਹੀ ਹੈ कि ਜੇ ਕਿਸੇ ਤੇ ਰੋਪਾਇਆ ਹੋ ਰਿਹਾ ਤੇ ਵਿਦਨ ਪ੍ਰੂਫ ਲੈ ਕੇ ਆਓ ਉਹਦੇ ਤੇ ਕਾਰਵਾਈ ਕਰਾਂਗੇ ਸਿੰਘ ਸਾਹਿਬ ਜੀ ਸ਼ਹਿਰ ਦੇ ਵਿੱਚ ਇਹ ਵੀ ਚਰਚਾ ਚੱਲ ਰਹੀ ਹੈ ਤੁਸੀਂ ਕਿਹਾ ਹੋ ਮੈਂ ਜਾ ਕੇ ਅੰਦਰ ਗੱਲ ਕੀਤੀ ਆ ਤਕਵਾ ਦਾ ਵੀ ਸੁਰਖੀਆਂ ਵੀ ਬਣੀਆਂ ਕਿ ਤੁਹਾਡੇ ਤੇ ਇੱਕ ਐਰੀਗੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪ੍ਰਧਾਨ ਸਾਹਿਬ ਆਪਣੇ ਵਰਕਰਾਂ ਦਾ ਜਿਹੜਾ ਵਾ ਹੱਕ ਪੂਰਨਾ ਭੁੱਲ ਗਏ ਆ ਉਹਨਾਂ ਦੇ ਹੱਕੇ ਖੰਡਾ ਭੁੱਲ ਗਏ ਕੋਈ ਗੱਲ ਨਹੀਂ ਇਸ ਤਰ੍ਹਾਂ ਦੇ ਇਲਜ਼ਾਮات ਲੀਡਰਾਂ ਤੇ ਜਿਹੜੇ ਵਿਰੋਧੀ ਧਿਰ ਦੇ ਬੰਦੇ ਹੁੰਦੇ ਆ ਕੋਈਟ ਬੰਦੇ ਹੁੰਦੇ ਆ ਜਿਨ੍ਹਾਂ ਦਾ ਕੋਈ ਵजूद ਨਹੀਂ ਲੋਕਾਂ 'ਚ ਰਹਿੰਦਾ ਉਹ ਲਾਉਂਦੇ ਰਹਿੰਦੇ ਠੀਕ ਹੈ ਰਾਜਾ ਜੀ ਤੁਹਾਡੇ ਇੱਕ ਮੇਅਰ ਰੋਸਟ ਨੇ ਮੀਟਿੰਗ ਹੋਈ ਸੀ ਉਹ ਤੇ ਕਾਂਗਰਸੀ ਕੌਂਸਲਰ ਕਾਫੀ ਨਰਾਜ਼ ਹੋਏ ਆ ਵੀ ਤੁਹਾਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਕਿੱਥੇ ਨਰਾਜ਼ ਹੋਏ ਹਾਊਸ ਮੀਟਿੰਗ ਹੋਈ ਸੀ ਨਹੀਂ ਅੰਦਰ ਆਨੇ ਨਿਕਮਾ ਹੋਈ ਇਹ ਸਰ ਦੋ ਦਿਨ ਪਹਿਲਾਂ ਹਾਊਸ ਮੀਟਿੰਗ ਹੋਈ ਸੀ ਅੱਛਾ ਉਹ ਤਾਂ ਯਾਰ ਸਾਡੇ ਕੌਂਸਲਰਾਂ ਨੂੰ ਤਾਂ ਹੀ ਮੈਂ ਲੈ ਕੇ ਆਇਆ ਤੱਕਾ ਕਰਦੀ ਹੈ ਸਰਕਾਰ ਸਰਕਾਰ ਐਮਐਲਏ ਤੇ ਉਹਨਾਂ ਦੀ ਮੇਅਰ ਤੱਕਾ ਕਰਦੇ ਆ ਉਹ ਜਿਹੜੀ ਜ਼ਾਤੀ ਅਸੀਂ ਗਾਂ ਤੋਂ ਨਹੀਂ ਸਮਾਂਗੇ ਸਾਨੂੰ ਗੱਲ ਨਾ ਕੋਈ ਕਰਨ ਦੇਊਗਾ ਅਸੀਂ ਆਪਣੀ ਲੜਾਈ ਲੜਨਾ ਜਾਣਦੇ ਆਂ ਔਰ ਲੜਾਂਗੇ ਬ੍ਰਿੰਗਰ ਤੁਸੀਂ ਕਹਿ ਕੀ ਵਿਰੋਧੀ ਇਧਰ ਦੇ ਬੰਦੇ ਕਹਿ ਰਹੇ ਨੇ ਕਿ ਬ੍ਰਿੰਗਰ ਸਾਹਮਣੇ ਪਾਰਟੀ ਦੇ ਵਰਕਰਾਂ ਦੇ ਨਾਲ ਨਹੀਂ ਖੜੇ ਪਰ ਉਹ ਯਾਰ ਕੋਈ ਕੋਈ ਵੀ ਵਿਅਕਤੀ ਜਿਹੜਾ ਇਹੋ ਜੀ ਗੱਲ ਕਰਦਾ ਉਹ ਵਿਰੋਧੀ ਹੁੰਦਾ ਮੈਨੂੰ ਨਹੀਂ ਪਤਾ ਤੁਸੀਂ ਕੀ ਦੀ ਗੱਲ ਕਰਦੇ ਹੋ ਪਰ ਉਹ ਵਿਰੋਧੀ ਹੁੰਦਾ ਉਹਦਾ ਕੰਮ ਹੀ ਵਿਰੋਧ ਕਰਨਾ ਹੁੰਦਾ ਕਿਉਂਕਿ ਉਹਨੂੰ ਲੱਗਦਾ ਕਿ ਮੇਰਾ ਸਮਰਾਜਿਆ ਇਧਰ ਉਧਰ ਹੋ ਜਾਂਦਾ ਹੈ ਉਹ ਸਮਰਾਜਿਆ ਉਹ ਨਾਲ ਤੁਸੀਂ ਕੌਂਸਲਰ ਦਾ ਨਾਂ ਤੁਸੀਂ ਐਮਐਲਏ ਦਾ ਨਹੀਂ ਮੈਂ ਕਹਿੰਦਾ ਜਿਹੜਾ ਵੀ ਵਿਅਕਤੀ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਇਹ ਗੱਲ ਕਰਦਾ ਹੈ ਮੈਂ ਲੋਕਾਂ ਨਾਲ ਖੜਦਾ ਹਾਂ ਜਾਂ ਨਹੀਂ ਖੜਦਾ ਮੈਨੂੰ ਕਿਸੇ ਕੋਲ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ ਜੀ ਮੈਨੂੰ ਪਤਾ ਹੈ ਕਿ ਮੈਂ ਖੜਦਾ ਹੈ ਕਿ ਨਹੀਂ ਖੜਦਾ ਇਹ ਮੈਂ ਖੜਦਾ ਨਾ ਹੁੰਦਾ ਤਾਂ ਫੇਰ ਮੈਂ ਇੱਥੋਂ ਤੱਕ ਪਹੁੰਚਦਾ ਕਿਉਂ ਜਿਹੜੇ ਖੜਦੇ ਨਹੀਂ ਸੀ ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ